ਇਹ ਉਹ ਮਰੀਜ਼ ਨੇ ਜਿਹੜੇ ਤੁਸੀਂ ਦੇਖਦੇ ਹੋ ਸੰਗਲਾਂ ਨਾਲ ਬੰਨੇ ਹੁੰਦੇ ਆ ਘਰਾਂ ਦੇ ਵਿੱਚ, ਮੈਂਟਲੀ ਅਪਸੈਟ ਹੋਏ, ਜਾਂ ਸਾਡੀਆਂ ਭੈਣਾਂ ਇੱਦਾਂ ਅਪਸੈਟ ਹੋ ਜਾਂਦੀਆਂ, ਆਪਣੇ ਤਨ ਤੇ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਰਹਿੰਦੀ, ਸਾਹਮਣੇ ਵਾਲੇ ਨਾਲ ਕੀ ਗੱਲ ਕਰਨੀ ਹੈ, ਕਿਵੇਂ ਗੱਲ ਕਰਨੀ ਹੈ, ਉਹਦੀ ਕੋਈ ਸਮਝ ਨਹੀਂ ਰਹਿੰਦੀ। ਸਾਡੀ ਆ ਪ੍ਰੀਤੀ ਭੈਣ ਆਈ ਆ, ਇਹ ਭੈਣ ਨੂੰ ਤੇ ਮਾਤਾ ਜੀ ਨੂੰ, ਕੁਲਵੰਤ ਕੌਰ ਜੀ ਨੂੰ ਅਸੀਂ ਅੱਜ ਤੋਂ ਕਰੀਬ ਸਾਲ ਡੇਢ ਸਾਲ ਪਹਿਲਾਂ ਇਹਨਾਂ ਦੇ ਘਰੋਂ ਲੈ ਕੇ ਆਏ ਸੀ ਜਾ ਕੇ ਜਲੰਧਰ ਤੋਂ। ਕਿਹੜਾ ਪਿੰਡ ਸੀ ਮਾਂ? ਨਾਹਲ ਹੈ, ਸਲੇਮਪੁਰ ਨੰਗਲ। ਹਾਂ, ਇਦਾਂ ਹੀ ਇੱਕ ਇਹ ਵੀਰ ਆ ਜਿਹੜਾ ਮਿਹਨਤ ਕਰਦਾ ਸੀ, ਮਜ਼ਦੂਰੀ ਕਰਦਾ ਸੀ, ਕਾਮਾ ਪੁੱਤ ਸੀ ਮਾਂ ਦਾ, ਪਰ ਅੱਜ ਉਹ ਮਾਂ।
ਬਾਪ ਮਾਰਤਾ, ਬਾਪ ਮਾਰਤਾ ਗੰਡਾਸੀ ਮਾਰ ਕੇ ਇਕੱਲੇ ਨੇ। ਆ ਮਾਂ ਰਹਿ ਗਈ, ਇਹਨੂੰ ਵੀ ਮਾਰ ਦੂੰਗਾ ਜੇ ਐਂ ਚੱਲਦਾ ਰਿਹਾ ਕੰਮ, ਇਹਨੂੰ ਵੀ ਮਾਰ ਦੂੰਗਾ ਮੈਂ।
ਹਾਂ, ਬਹਿ ਜਾ ਬਹਿ ਜਾ, ਕੋਈ ਨਾ, ਬਹਿ ਜਾ ਬਹਿ ਜਾ, ਬੈਠ ਤਾਂ ਸਹੀ। ਇਹਨੇ ਆਪਣੇ ਬਾਪ ਦੇ ਸਿਰ 'ਤੇ ਮਾਰਿਆ ਸੀ ਬੇਬੇ?
ਭਾਈ ਗੰਡਾਸੀ ਮਾਰੀ ਦੀ, ਗੰਡਾਸੀ ਮਾਰੀ ਦੀ ਇੱਥੇ ਆ ਤਿੱਖੀ ਕਰਾ ਕੇ ਲਿਆ ਦੀ ਸਾਨ ਤੇ।
ਅੱਛਾ, ਕੋਈ ਗੱਲ ਨਹੀਂ ਹੋਈ ਇਹਦਾ। ਕਿੱਥੋਂ ਆਏ ਹੋ ਤੁਸੀਂ? ਹੈਂ, ਸੁਨਾਮ ਤੋਂ।
ਪੰਜਾਹ ਰੁਪਏ ਸਾਨ ਵਾਲੇ ਲਏ ਦੀ, ਪੰਜ ਸੌ ਰੁਪਏ ਗੰਡਾਸੀ ਵਾਲੇ ਗਏ, ਸਾਢੇ ਪੰਜ ਸੌ ਰੁਪਏ ਲੱਗਿਆ।
ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ, ਜਿਹੜਾ ਕਾਮਾ ਪੁੱਤ ਸੀ, ਅੱਜ ਉਹਨੂੰ ਕੋਈ ਸੋਝੀ ਨਹੀਂ ਆਪਦੀ।
ਹਾਂ ਜੀ ਹਾਂ, ਹੋਰ
ਤੇ ਇਦਾਂ ਹੀ ਵੀਰੇ, ਤੁਸੀਂ ਕਿੱਥੋਂ ਆਏ ਹੋ?
ਪਤਾ ਨਹੀਂ ਕੁਆਂਟਲ ਦੀ ਬੋਰੀ ਐ ਲਾ
ਕਪੂਰਥਲੇ ਤੋਂ ਆਏ। ਕੀ ਕਰਦਾ ਸੀ ਵੀਰਾ?
ਮੈਂ ਲੱਕੜ ਦਾ ਕੰਮ ਕਰਦਾ, ਕਾਰਪੈਂਟਰ।
ਕਾਰਪੈਂਟਰ ਸੀ ਬਾਈ। ਕੋਈ ਨਾ ਵੀਰੇ, ਕੀ ਹੋ ਗਿਆ ਬਾਈ ਇਹਨੂੰ ਹੁਣ?
ਕੁਛ ਨਹੀਂ ਜੀ, ਨੀਂਦਰ ਆਇਆ ਇੱਕ ਦੋ ਦਿਨ।
ਠੀਕ ਆ ਬਾਈ, ਕੋਈ ਨੀ। ਕੀ ਨਾਂ ਤੇਰਾ?
ਮਲਕੀਤ।
ਮਲਕੀਤ ਸਿੰਘ। ਕਾਰਪੈਂਟਰ ਆ, ਲੱਕੜੀ ਦਾ ਕੰਮ ਕਰਦਾ ਸੀ ਵੀਰਾ। ਇਦਾਂ ਹੀ ਇਹ ਭੈਣ ਆ ਪਰਦੇਸਣ, ਆਪਦੇ ਭਰਾ ਨੂੰ ਲੈ ਕੇ ਆਈ ਹੈ ਇੱਥੇ ਸੰਗਲ ਨਾਲ ਬੰਨ੍ਹ ਕੇ। ਭੰਗ ਨੇ ਦਿਮਾਗ ਚੱਕਤਾ, ਮੈਂਟਲੀ ਅਪਸੈਟ ਹੋ ਗਿਆ ਹਨਾ। ਇਸੇ ਤਰ੍ਹਾਂ ਹੀ ਇੱਧਰ ਦੇਖੋ ਸਾਡੀ ਧੀ ਕੀ ਕਰੀ ਜਾਂਦੀ ਆ, ਮਤਲਬ ਆਪਣੇ ਆਪ ਦੀ ਵੀ ਸੋਝੀ ਨਹੀਂ ਰਹੀ। ਬਾਈ ਸਾਡੀ ਟੀਮ ਦੇ ਮੈਂਬਰ ਨੇ, ਅੱਗੇ ਵੀ ਬਾਈ ਹੁਣੀ ਸਾਡੇ ਕੋਲੇ ਇੱਥੇ ਪੇਸ਼ੈਂਟ ਛੱਡ ਕੇ ਗਏ ਸੀ, ਅੱਜ ਵੀ ਇਹ ਤਿੰਨੋਂ ਇੱਕੋ ਪਰਿਵਾਰ ਦੇ ਮੈਂਬਰ ਨੇ। ਕਹਿੰਦੇ ਜਿਹਦੇ ਘਰ 'ਚ ਇੱਕ ਬੰਦਾ ਵੀ ਅਪਸੈਟ ਆ ਨਾ, ਸਾਰਾ ਪਰਿਵਾਰ ਹੀ ਉੱਦਾਂ ਹੋ ਜਾਂਦਾ। ਤੇ ਇਦਾਂ ਹੀ ਇਹ ਪਰਿਵਾਰ ਵੀ ਅਪਸੈਟ ਹੋਇਆ ਪਿਆ। ਇਹਨਾਂ ਦਾ ਕੁੱਲ ਜੋੜ ਬਣਿਆ ਤੇਤੀ ਸੌ ਇਕਿਆਸੀ, ਤੇਤੀ ਸੌ ਇਕਿਆਸੀ ਮਰੀਜ਼ਾਂ ਨੂੰ ਅੱਜ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ।
ਮੈਂ ਇਹ ਹੱਥ ਨਾਲ ਮਾਰ ਦੂੰਗਾ ਜਾਂ ਇਹ ਹੱਥ ਨਾਲ ਟੰਗ ਦੂੰ ਮੇਰੇ, ਮੈਂ ਬੱਕਰਾ ਟੰਗ ਦਿੰਦਾ ਨੇ ਦੁਕਾਨਾਂ ਤੇ, ਬੱਕਰਾ ਹੀ ਟੰਗਿਆ ਪਿਆ ਹੁੰਦਾ ਗਰਦਨ ਲਾ ਕੇ ਆਏ ਟੰਗ ਦੂੰ,
ਬਸ ਬਹਿ ਜਾ ਬਹਿ ਜਾ ਬਹਿ ਜਾ ਵੀਰੇ,
ਚੁੱਪੇ ਨਹੀਂ ਕਰਦਾ ਮੈਂ।
ਬਹਿ ਜਾ ਬਹਿ ਜਾ, ਬਸ
ਪਾਗਲ ਭੌਂਕੀ ਦੇ ਸੰਗਤ ਬੈਠੀ ਹੈ ਗੁਰੂ ਦੀ,
ਬਸ ਵੀਰੇ, ਬਸ ਬਸ,
ਤਾਂ ਮੈਂ ਟਲਿਆ ਸੀ ਬਾਬਾ ਜੀ, ਟਲੇ ਹੀ ਠੀਕ ਆ ਭੈਣ।
ਚੱਲ ਕੋਈ ਨਾ, ਕੋਈ ਨਾ, ਚੱਲ ਕੋਈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦਵਾਈਆਂ ਦਾ ਲੰਗਰ ਸਵੇਰ ਦਾ ਚੱਲ ਰਿਹਾ, ਸ਼ਾਮ ਦੇ ਛੇ ਵੱਜ ਗਏ ਆ ਤੇ ਸਵੇਰੇ ਤੜਕੇ ਛੇ ਵਜੇ ਸ਼ੁਰੂਆਤ ਕੀਤੀ ਸੀ ਕੈਂਪ ਦੀ, ਬਾਰਾਂ ਘੰਟੇ ਹੋ ਗਏ ਆ ਗੁਰੂ ਕੇ ਲੰਗਰਾਂ ਨੂੰ ਵਰਤਦੇ ਆ। ਤੇ ਉਹਦੇ ਵਿੱਚ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਸੀ ਦਵਾਈਆਂ ਲੈ ਕੇ ਜਾ ਚੁੱਕੇ ਆ। ਤੇਤੀ ਸੌ ਇਕਿਆਸੀ ਮਰੀਜ਼ ਸੀ ਅੱਜ ਟੋਟਲ ਜਿਹੜੇ ਦਵਾਈਆਂ ਲੈ ਕੇ ਗਏ ਨੇ, ਤੇਤੀ ਸੌ ਇਕਿਆਸੀ।
ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਆ, ਇਹ ਪ੍ਰਸ਼ਾਦ ਰੂਪੀ ਲੰਗਰ ਆ ਜਿਹੜਾ, ਉਹਦੀ ਕਿਰਪਾ ਨਹੀਂ ਵਰਤਦਾ। ਸਾਡੀ ਤਾਂ ਔਕਾਤ ਹੀ ਨਹੀਂ ਸੀ ਵੀ ਅਸੀਂ ਇੱਕ ਬੰਦੇ ਨੂੰ ਵੀ ਦਵਾਈ ਦਵਾ ਸਕੀਏ। ਤੇ ਬਾਕੀ ਇਹ ਉਹ ਮਰੀਜ਼ ਨੇ ਜਿਹੜੇ ਤੁਸੀਂ ਦੇਖਦੇ ਹੋ ਸੰਗਲਾਂ ਨਾਲ ਬੰਨੇ ਹੁੰਦੇ ਆ ਘਰਾਂ ਦੇ ਵਿੱਚ, ਮੈਂਟਲੀ ਅਪਸੈਟ ਹੋਏ, ਜਾਂ ਸਾਡੀਆਂ ਭੈਣਾਂ ਇੱਦਾਂ ਅਪਸੈਟ ਹੋ ਜਾਂਦੀਆਂ, ਆਪਣੇ ਤਨ ਤੇ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਰਹਿੰਦੀ, ਸਾਹਮਣੇ ਵਾਲੇ ਨਾਲ ਕੀ ਗੱਲ ਕਰਨੀ ਹੈ, ਕਿਵੇਂ ਗੱਲ ਕਰਨੀ ਹੈ, ਉਹਦੀ ਕੋਈ ਸਮਝ ਨਹੀਂ ਰਹਿੰਦੀ। ਇਹ ਉਹ ਮਰੀਜ਼ ਨੇ ਜਿਹੜੇ ਆਪਣਿਆਂ ਨੂੰ ਵੀ ਮਾਰਦੇ ਕੁੱਟਦੇ ਆ, ਆਪਣੀ ਵੀ ਜਾਨ ਨੂੰ ਖਤਰਾ ਵਾ, ਦੂਸਰਿਆਂ ਦੀ ਲਈ ਵੀ ਖਤਰਾ ਵਾ ਜਾਨ ਨੂੰ। ਤੇ ਇਹਨਾਂ ਮਰੀਜ਼ਾਂ ਨੂੰ ਅਸੀਂ ਫਿਰ ਹਰ ਕੈਂਪ ਦੇ ਵਿੱਚ ਇੱਥੇ ਦਾਖਲ ਕਰਦੇ ਆ, ਜਿਨ੍ਹਾਂ ਨੂੰ ਇੱਥੇ ਰੱਖ ਕੇ ਮਹੀਨਾ ਦੋ ਮਹੀਨੇ ਦਵਾਈਆਂ ਦਿੰਨੇ ਆ। ਜਿਵੇਂ ਵੀਰਾ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਪਰ ਅੱਜ ਪਿੰਡ ਦੀ ਪੰਚਾਇਤ ਨੇ ਲਿਖ ਕੇ ਲੈਟਰ ਦਿੱਤਾ ਵੀ ਇਹ ਤੋਂ ਖਤਰਾ ਵਾ ਜਾਨ ਮਾਲ ਦਾ, ਕਿਸੇ ਨੂੰ ਵੀ ਮਾਰ ਸਕਦਾ। ਇਦਾਂ ਹੀ ਇਹ ਵੀਰ ਸੜਕਾਂ ਤੇ ਘੁੰਮਦਾ, ਲੰਬੇ ਸਮੇਂ ਤੋਂ ਨਰਕ ਵਰਗਾ ਜੀਵਨ ਕੱਟ ਰਿਹਾ। ਇਹ ਉਹਨਾਂ ਸਾਡੇ ਪਰਿਵਾਰਕ ਮੈਂਬਰਾਂ ਵਾਸਤੇ ਟੈਂਪਰੇਰੀ ਵਾਰਡ ਬਣਾਈ ਅਸੀਂ, ਇੱਕ ਸਾਹਮਣੇ ਟੈਂਪਰੇਰੀ ਵਾਰਡ ਲਿਖਿਆ ਹੋਇਆ ਵਾ। ਤੇ ਉਸ ਟੈਂਪਰੇਰੀ ਵਾਰਡ ਦੇ ਵਿੱਚ ਇਹਨਾਂ ਮਰੀਜ਼ਾਂ ਨੂੰ ਹੁਣ ਅਗਲੇ ਪੰਦਰਾਂ ਦਿਨਾਂ ਵਾਸਤੇ, ਮਹੀਨੇ ਵਾਸਤੇ, ਜਿੰਨੀ ਵੀ ਜ਼ਰੂਰਤ ਪਊਗੀ, ਜਦ ਤੱਕ ਇਹ ਸਟੇਬਲ ਨਹੀਂ ਹੁੰਦੇ, ਉਹਨਾਂ ਨੂੰ ਰੱਖਿਆ ਜਾਂਦਾ ਵਾ। ਜਿਵੇਂ ਅੱਜ ਸਾਡੀ ਆ ਪ੍ਰੀਤੀ ਭੈਣ ਆਈ ਆ, ਇਹ ਭੈਣ ਨੂੰ ਤੇ ਮਾਤਾ ਜੀ ਨੂੰ, ਕੁਲਵੰਤ ਕੌਰ ਜੀ ਨੂੰ ਅਸੀਂ ਅੱਜ ਤੋਂ ਕਰੀਬ ਸਾਲ ਡੇਢ ਸਾਲ ਪਹਿਲਾਂ ਇਹਨਾਂ ਦੇ ਘਰੋਂ ਲੈ ਕੇ ਆਏ ਸੀ ਜਾ ਕੇ ਜਲੰਧਰ ਤੋਂ। ਕਿਹੜਾ ਪਿੰਡ ਸੀ ਮਾਂ? ਨਾਹਲ ਹੈ, ਸਲੇਮਪੁਰ ਨੰਗਲ। ਹਾਂ, ਤੇ ਇਦਾਂ ਹੀ ਇੱਕ ਇਹ ਵੀਰ ਆ ਜਿਹੜਾ ਮਿਹਨਤ ਕਰਦਾ ਸੀ, ਮਜ਼ਦੂਰੀ ਕਰਦਾ ਸੀ, ਕਾਮਾ ਪੁੱਤ ਸੀ ਮਾਂ ਦਾ, ਪਰ ਅੱਜ ਉਹ ਮਾਂ।
ਬਾਪ ਮਾਰਤਾ, ਬਾਪ ਮਾਰਤਾ ਗੰਡਾਸੀ ਮਾਰ ਕੇ ਇਕੱਲੇ ਨੇ। ਆ ਮਾਂ ਰਹਿ ਗਈ, ਇਹਨੂੰ ਵੀ ਮਾਰ ਦੂੰਗਾ ਜੇ ਐਂ ਚੱਲਦਾ ਰਿਹਾ ਕੰਮ, ਇਹਨੂੰ ਵੀ ਮਾਰ ਦੂੰਗਾ ਮੈਂ।
ਹਾਂ, ਬਹਿ ਜਾ ਬਹਿ ਜਾ, ਕੋਈ ਨਾ, ਬਹਿ ਜਾ ਬਹਿ ਜਾ, ਬੈਠ ਤਾਂ ਸਹੀ। ਇਹਨੇ ਆਪਣੇ ਬਾਪ ਦੇ ਸਿਰ 'ਤੇ ਮਾਰਿਆ ਸੀ ਬੇਬੇ?
ਆਹ ਹੀ ਗੰਡਾਸੀ ਮਾਰੀ ਦੀ, ਗੰਡਾਸੀ ਮਾਰੀ ਦੀ ਇੱਥੇ ਆ ਤਿੱਖੀ ਕਰਾ ਕੇ ਲਿਆ ਦੀ ਸਾਨ ਤੇ।
ਅੱਛਾ, ਕੋਈ ਗੱਲ ਨਹੀਂ ਹੋਈ ਇੱਦਾਂ। ਕਿੱਥੋਂ ਆਏ ਹੋ ਤੁਸੀਂ? ਹੈਂ, ਸੁਨਾਮ ਤੋਂ।
ਹਜ਼ਾਰ ਰੁਪਏ ਸਾਨ ਵਾਲੇ ਲਏ ਦੀ, ਪੰਜ ਸੌ ਰੁਪਏ ਗੰਡਾਸੀ ਵਾਲੇ ਕਹਿੰਦੇ, ਸਾਢੇ ਪੰਜ ਸੌ ਰੁਪਏ ਲੱਗਿਆ।
ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ, ਜਿਹੜਾ ਕਾਮਾ ਪੁੱਤ ਸੀ, ਅੱਜ ਉਹਨੂੰ ਕੋਈ ਸੋਝੀ ਨਹੀਂ ਆਪਦੀ।
ਹਾਂ ਜੀ ਹਾਂ। ਹੋਰ ਮੈਂ ਤਾਂ ਯਾਰ ਕੁਆਂਟਲ ਦੀ ਬੋਰੀ ਐ
ਤੇ ਇਦਾਂ ਹੀ ਵੀਰੇ, ਤੁਸੀਂ ਕਿੱਥੋਂ ਆਏ ਹੋ?
ਇਹ ਕਪੂਰਥਲੇ ਤੋਂ ਆਇਆ,
ਲਾਇਆ ਮੇਰੀ ਉਮਰ ਦੇ।
ਕਪੂਰਥਲੇ ਤੋਂ ਆਏ।
ਲੋਕਲ ਤੋਂ।
ਕੀ ਕਰਦਾ ਸੀ ਵੀਰਾ?
ਮੈਂ ਲੱਕੜ ਦਾ ਕੰਮ ਕਰਦਾ, ਕਾਰਪੈਂਟਰ।
ਕਾਰਪੈਂਟਰ ਸੀ ਬਾਈ।
ਹਾਂਜੀ।
ਕੋਈ ਨਾ ਵੀਰੇ, ਕੀ ਹੋ ਗਿਆ ਬਾਈ ਇਹਨੂੰ ਹੁਣ?
ਕੁਛ ਨਹੀਂ ਜੀ, ਨੀਂਦ ਆਇਆ ਇੱਕ ਦੋ ਦਿਨ ਤੋਂ।
ਠੀਕ ਆ ਬਾਈ, ਕੋਈ ਨਾ।
ਹਾਂਜੀ।
ਕੀ ਨਾਂ ਤੇਰਾ?
ਮਲਕੀਤ ਸਿੰਘ ਜੀ, ਪਿੰਡ ਕਪੂਰਥਲਾ।
ਮਲਕੀਤ ਸਿੰਘ। ਕਾਰਪੈਂਟਰ ਆ, ਲੱਕੜੀ ਦਾ ਕੰਮ ਕਰਦਾ ਸੀ ਵੀਰਾ। ਇਦਾਂ ਹੀ ਇਹ ਭੈਣ ਆ ਪਰਦੇਸਣ, ਆਪਦੇ ਭਰਾ ਨੂੰ ਲੈ ਕੇ ਆਈ ਹੈ ਇੱਥੇ ਸੰਗਲ ਨਾਲ ਬੰਨ੍ਹ ਕੇ। ਭੰਗ ਨੇ ਦਿਮਾਗ ਚੱਕਤਾ, ਮੈਂਟਲੀ ਅਪਸੈਟ ਹੋ ਗਿਆ ਹਨਾ। ਇਸੇ ਤਰ੍ਹਾਂ ਹੀ ਇੱਧਰ ਦੇਖੋ ਸਾਡੀ ਧੀ ਕੀ ਕਰੀ ਜਾਂਦੀ ਹੈ, ਮਤਲਬ ਆਪਣੇ ਆਪ ਦੀ ਵੀ ਸੋਝੀ ਨਹੀਂ ਰਹੀ। ਬਾਈ ਸਾਡੀ ਟੀਮ ਦੇ ਮੈਂਬਰ ਨੇ, ਅੱਗੇ ਵੀ ਬਾਈ ਹੁਣੀ ਸਾਡੇ ਕੋਲੇ ਇੱਥੇ ਪੇਸ਼ੈਂਟ ਛੱਡ ਕੇ ਗਏ ਸੀ, ਅੱਜ ਵੀ ਇਹ ਤਿੰਨੋਂ ਇੱਕੋ ਪਰਿਵਾਰ ਦੇ ਮੈਂਬਰ ਨੇ।
ਕਹਿੰਦੇ ਜਿਹਦੇ ਘਰ 'ਚ ਇੱਕ ਬੰਦਾ ਵੀ ਅਪਸੈਟ ਆ ਨਾ, ਸਾਰਾ ਪਰਿਵਾਰ ਹੀ ਉੱਦਾਂ ਹੋ ਜਾਂਦਾ। ਤੇ ਇਦਾਂ ਹੀ ਇਹ ਪਰਿਵਾਰ ਵੀ ਅਪਸੈਟ ਹੋਇਆ ਪਿਆ। ਗੁਰਵਿੰਦਰ ਵੀਰੇ ਹੁਣੀ ਆਪਣੀ ਡਿਊਟੀ ਨਿਭਾਉਣ ਵਾਸਤੇ ਇੱਥੇ ਆਏ ਨੇ, ਆਪਣੀ ਜ਼ਿੰਮੇਵਾਰੀ ਇਨਸਾਨ ਹੋਣ ਦੀ ਨਿਭਾਉਣ ਆਏ ਨੇ। ਇਦਾਂ ਹੀ ਇਹ ਭੈਣ ਆ ਸਾਡੀ, ਇਹ ਵੀ ਠੀਕ ਨਹੀਂ, ਬਹੁਤ ਜ਼ਿਆਦਾ ਅਗਰੈਸਿਵ ਆ, ਬਹੁਤ ਜ਼ਿਆਦਾ। ਭੈਣ ਕਹਿੰਦੀ ਮੈਨੂੰ ਗੁੱਸਾ ਆਉਂਦਾ। ਪੜ੍ਹੀ ਲਿਖੀ ਹੈ ਭੈਣ, ਪਰ ਕਈ ਵਾਰੀ ਸਮਾਜ ਦੇ ਵਿੱਚ ਹਾਲਾਤ ਐਸੇ ਪੈਦਾ ਹੋ ਜਾਂਦੇ ਆ। ਭੈਣ ਇਕੱਲੀ ਹੋਈ ਸੀ ਹੁਣ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਘਰੇ, ਕਿਉਂਕਿ ਮਾਤਾ ਜੀ ਬਾਹਰ ਚਲੇ ਗਏ ਕੈਨੇਡਾ, ਤੇ ਭੈਣ ਇਕੱਲੇ ਹੋਣ ਕਰਕੇ ਘਰੇ ਫਿਰ ਇਕੱਲੇ ਹੀ ਗੱਲਾਂ ਕਰੀ ਜਾਂਦੇ, ਇਕੱਲੇ ਹੀ ਅਪਸੈਟ ਹੋ ਗਏ ਹੁਣ। ਤੇ ਅੱਜ ਵੀਰੇ ਹੁਣੀ ਲੈ ਕੇ ਆਏ ਨੇ ਇੱਥੇ ਕੈਂਪ ਦੇ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਹਾਂਜੀ ਵੀਰੇ, ਤੁਸੀਂ ਕਿੱਥੋਂ ਲੈ ਕੇ ਆਏ ਮਾਤਾ ਜੀ?
ਮੋਰਿੰਡੇ ਕੋਲ ਤੇ ਹੈ, ਜ਼ਿਲ੍ਹਾ ਰੋਪੜ ਜੀ, ਟੰਗਰਾਲੀ ਪਿੰਡ ਹੈ ਜੀ।
ਜ਼ਿਲ੍ਹਾ ਰੋਪੜ। ਕਿਹੜਾ ਪਿੰਡ?
ਟੰਗਰਾਲੀ ਜੀ।
ਟੰਗਰਾਲੀ। ਕੀ ਲੱਗਦੇ ਨੇ ਤੁਹਾਡੇ?
ਹਾਂਜੀ, ਟੰਗਰਾਲੀ ਪਿੰਡ ਸੱਸ ਹੈ ਜੀ ਮੇਰੀ।
ਸੱਸ ਆ ਤੁਹਾਡੀ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਤੋਂ ਇਦਾਂ ਨੇ ਜੀ?
ਇਹਨੂੰ ਸੱਤ ਅੱਠ ਸਾਲ ਹੋ ਗਏ ਜੀ, ਮੈਂ ਕਹਿੰਦਾ ਜੀ।
ਅੱਛਾ ਹੀ ਰਹਿੰਦੇ ਨੇ। ਹੁਣ ਸਿਰ 'ਚ ਜਿਵੇਂ ਜਟਾਂ ਬਣੀਆਂ ਪਈਆਂ, ਕੋਈ ਨਹਾਉਂਦੇ ਧੋਂਦੇ ਨਹੀਂ, ਅੰਦਰ ਹੀ ਰਹਿੰਦੇ ਆ।
ਜਟਾਂ ਬਣੀਆਂ ਜੀ, ਹਾਂਜੀ। ਹਾਂਜੀ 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 ਆਹ ਦੇਖੋ ਜੀ।
ਹੂੰ। ਤੇ ਘਰੇ ਹੋਰ ਕੌਣ ਹੈ ਇਹਨਾਂ ਦੇ?
ਨਾ ਜੀ, ਉਹ ਕਰਦੇ ਆਏ ਬਾਈ ਜੀ।
ਨਹੀਂ, ਇਹ ਤੁਹਾਡੇ ਕੋਲ ਰਹਿੰਦੇ ਆ ਜਾਂ ਇਹ ਆਪਦੇ ਪਿੰਡ ਰਹਿੰਦੇ, ਯਾਨੀ ਕਿ ਤੁਸੀਂ ਆਪਦੇ ਪਿੰਡ ਰਹਿੰਦੇ ਹੋ?
ਨਾ ਨਾ, ਮੈਂ ਨਾਲ ਲੈ ਕੇ ਆਇਆ ਜੀ ਇਹਨਾਂ ਨੂੰ। ਹਾਂਜੀ ਹਾਂਜੀ।
ਤੇ ਇਹਨਾਂ ਦਾ ਕੋਈ ਹੋਰ ਬੇਟਾ ਜਾਂ ਬੇਟੀ ਕੋਈ?
ਹੈਗੀ ਹੈ ਜੀ, ਬੇਟਾ ਵੀ ਹੈਗਾ, ਘਰ ਵਾਲੀ ਵੀ ਹੈ ਜੀ ਨਾਲ।
ਮਾਤਾ ਕੁੜੇ ਸਵਰਨਜੀਤ ਤਕੜੀ ਹੈ ਭਾਈ, ਠੀਕ ਹੋ? ਨਹੀਂ, ਇਹ ਬਾਲੀਆਂ ਤਾਂ ਦੇ ਦੇ ਮੈਨੂੰ ਸਵਰਨਜੀਤ, ਲਾ ਲਵਾਂ ਮੈਂ? ਲੈ ਮੈਂ ਦੇ ਦੇ ਮੈਨੂੰ, ਲੈ ਮੈਂ ਲਾ ਲੈਣਾ। ਚੱਲ ਇਹ ਆ ਚੱਕ, ਲਾ ਲਈ ਮੈਂ ਹੁਣ, ਠੀਕ ਆ?
ਜਿਹੜੀ ਸੋਨੇ ਦੀ ਪਈਆਂ ਨੇ।
ਰੱਖ ਲਵਾਂ ਮੈਂ? ਰੱਖ ਲਵਾਂ?
ਬੜੀਆਂ ਬੜੀਆਂ ਦੇ ਦੇ।
ਇਹਨਾਂ ਰੱਬ ਵਰਗੀਆਂ ਸਾਡੀਆਂ ਮਾਵਾਂ ਨੂੰ ਅੱਜ ਪਤਾ ਨਹੀਂ ਸਮਾਜ ਦੇ ਵਿੱਚ ਸਾਡੇ 'ਚ ਇੰਨੀ ਜ਼ਿਆਦਾ ਨੈਗੇਟਿਵਿਟੀ ਭਰੀ ਹੋਈ ਆ, ਇੰਨਾ ਜ਼ਿਆਦਾ ਬਜ਼ੁਰਗਾਂ ਤੇ ਮਾੜੇ ਪ੍ਰਭਾਵ ਪੈ ਰਹੇ ਆ। ਕਿੰਨੇ ਹੀ ਬਜ਼ੁਰਗਾਂ ਨੂੰ ਅਸੀਂ ਮਿਲਦੇ ਆ ਜਿਨ੍ਹਾਂ ਨੂੰ ਦਿਮਾਗੀ ਸਮੱਸਿਆਵਾਂ ਪੰਜਾਹ ਪਚਵੰਜਾ ਸਾਲ ਤੋਂ ਬਾਹਰ ਜਾ ਕੇ ਸ਼ੁਰੂ ਹੋਈਆਂ, ਕਿਉਂਕਿ ਸਾਡਾ ਖਾਣਾ ਪੀਣਾ ਉਹੋ ਜਿਹਾ, ਹਵਾ ਪੌਣ ਪਾਣੀ 'ਚ ਵੀ ਜ਼ਹਿਰ ਘੁਲ ਗਈ ਹੈ। ਸਾਡੇ ਸਾਡੇ ਖਾਣੇ ਪੀਣੇ ਵੀ ਉੱਦਾਂ ਦੇ ਆ, ਹਵਾ ਵੀ ਉੱਦਾਂ ਦੀ, ਅਸੀਂ ਪਾਣੀ ਵੀ ਸਾਡਾ ਗੰਦਾ ਹੋ ਚੁੱਕਿਆ, ਤੇ ਉਸ ਤਰ੍ਹਾਂ ਦੇ ਸਾਡੇ ਸਰੀਰ ਤੇ ਉਸ ਤਰ੍ਹਾਂ ਦੇ ਸਾਡੇ ਦਿਮਾਗ ਰਹੇ ਹੀ ਨਹੀਂ ਜਿੱਦਾਂ ਦੇ ਪਹਿਲਾਂ ਸੀ। ਇੱਦਾਂ ਹੀ ਇਹ ਵੀ ਬੈਠਾ ਬਾਈ, ਬਾਈ ਦੇ ਤੁਸੀਂ ਕੱਪੜੇ ਦੇਖੋ ਫਟੇ ਪਏ ਆ, ਸਿਰ 'ਚ ਜਟਾਂ ਬਣੀਆਂ ਹੋਈਆਂ ਸੀ, ਭੈਣ ਦੱਸਦੀ ਆ, ਅੱਜ ਸਾਫ਼ ਕਰਕੇ ਕੱਟ ਕੇ ਲੈ ਕੇ ਆਏ ਆ। ਬਸ ਕੋਈ ਸੋਝੀ ਨਹੀਂ ਆਪਦੀ, ਇਦਾਂ ਹੀ ਬੋਲੀ ਜਾਂਦਾ, ਗਾਲਾਂ ਕੱਢੀ ਜਾਣੀਆਂ।
ਕੁੱਟਮਾਰ ਕਰਦਾ ਘਰੇ ਹਨਾ, ਆਪਦੀ ਮਾਂ ਨੂੰ, ਭੈਣ ਆ, ਮਤਲਬ ਮਾਂ ਹੈ ਨੀ?
ਨਹੀਂ ਨਹੀਂ, ਇਹ ਮਾਂ ਨਹੀਂ ਹੈ।
ਠੀਕ ਠੀਕ।
ਹੈਗੀ ਸੀ।
ਮੈਂ ਮੇਰੀ ਸੁਣ ਲਓ, ਮੈਂ ਪ੍ਰਧਾਨ ਮੰਤਰੀ ਹਾਂ, ਜਿਹੜੀ ਬਿਲਡਿੰਗ ਹੈ ਨਾ ਕੱਲੀ ਸਾਰੀ, ਇਹ ਮੇਰੀ ਹੈ।
ਹੂੰ ਤੁਸੀਂ ਕੌਣ ਹੋ?
ਮੈਂ ਪ੍ਰਧਾਨ ਮੰਤਰੀ ਹਾਂ ਆਪਣੇ ਦੇਸ਼ ਦਾ, ਗੁਲਜ਼ਾਰ ਸਿੰਘ ਰਣੀਆ, ਬਾਦਲ ਬਾਦਲ ਗਰੁੱਪ ਵੱਲੋਂ ਜਿੱਤਿਆ ਵਾਂ।
ਅੱਛਾ, ਪ੍ਰਧਾਨ ਮੰਤਰੀ ਹੋ ਗੁਲਜ਼ਾਰ ਸਿੰਘ ਰਣੀਕੇ ਤੁਸੀਂ। ਲੈ
ਪਚੱਤਰ ਸਾਲ ਹੋ ਗਏ ਨੂੰ ਜਿੱਤੇ ਨੂੰ।
ਵਾਹ ਜੀ, ਇਹਨਾਂ ਦਾ ਨਾਮ ਕੀ ਹੈ ਜੀ?
ਗੁਲਜ਼ਾਰ ਸਿੰਘ।
ਗੁਲਜ਼ਾਰ ਸਿੰਘ ਹੈ ਤੁਹਾਡਾ।
ਗੁਲਜ਼ਾਰ ਸਿੰਘ ਘੱਗਾ ਅਠਾਰਾਂ।
ਪਹਿਲੋਂ ਤੇ ਖੇਤੀ ਕਰਦਾ ਸੀ, ਫਿਰ ਡੀਲਰੀ ਕਰਦਾ ਹੈ।
ਅੱਛਾ
ਹਾਂਜੀ, ਬਸ ਇਹਨੇ ਨਾ ਆਪਣਾ ਘਰ ਪਲਾਟ ਵੇਚ ਲਿਆ, ਉਦੋਂ ਦੀ ਟੈਨਸ਼ਨ ਪਾ ਲਈ।
ਕੋਈ ਸਾਰੀ ਪੰਜਾਬ ਹੀ ਮੇਰੀ ਹੈ, ਪਕਾਈ ਕਰ ਜੀ।
ਅੱਛਾ, ਉਦੋਂ ਨਹੀਂ ਟੈਨਸ਼ਨ ਪਾ।
ਇਹ ਮੇਰੀ ਮ- ਭੈਣ ਥੋੜਾ ਹੈ।
ਹੂੰ ਹੂੰ ਇਹ ਕੌਣ ਆ ਫਿਰ?
ਇਹ ਨਹੀਂ, ਇਹ ਪੀਟੀ ਦੀ ਭੈਣ ਹੈ, ਬਲਕਾਰ ਹੈ ਨਹੀਂ ਦਾ ਭਰਾ। ਇਹ ਮੁਖਤਿਆਰ ਬਾਦਲ ਕੋਲ ਰਹਿੰਦਾ ਹੈ।
ਅੱਛਾ ਅੱਛਾ ਅੱਛਾ।
ਇਹ ਇਹਦੀ ਕੁੜੀ ਹੈ ਇੱਥੇ ਬੈਠੀ।
ਦੂਜੇ ਭਰਾ ਦੀ ਭੈਣ ਮੇਰੀ ਨਹੀਂ।
ਦੇਖੋ ਹੁਣ ਬਾਈ ਨੂੰ ਕੋਈ ਆਪਣੀ ਸੋਝੀ ਨਹੀਂ ਹੈਗੀ ਹੈ ਨਾ। ਇਹਨਾਂ ਨੇ ਤੁਸੀਂ ਦੇਖੋਗੇ ਆਉਣ ਵਾਲੇ ਪੰਦਰਾਂ ਦਿਨਾਂ 'ਚ, ਵੀਹਾਂ ਦਿਨਾਂ 'ਚ ਵਾਹਿਗੁਰੂ ਦੀ ਕਿਰਪਾ ਹੋਣੀ ਆ, ਇਹੀ ਬਾਪੂ ਗੁਲਜ਼ਾਰ ਸਿੰਘ ਆਪਣੇ ਆਪ ਦੀ ਸੋਝੀ 'ਚ ਆ ਜਾਊਗਾ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਸਦਕਾ ਤੇ ਜਿਹੜੀਆਂ ਲੰਗਰ ਦੇ ਰੂਪ 'ਚ ਵਰਤਦੀਆਂ ਦਵਾਈਆਂ ਦੇ ਸਦਕਾ, ਪ੍ਰਸ਼ਾਦ ਰੂਪੀ ਦਵਾਈਆਂ ਸਦਕਾ। ਇਦਾਂ ਹੀ ਇਹ ਭੈਣ ਵੀ ਪੜ੍ਹੀ ਲਿਖੀ ਆ ਹਨਾ, ਦੋ ਬੱਚੇ ਆ ਇਹਦੇ।
ਨਹੀਂ, ਇੱਕ ਬੱਚਾ ਆ।
ਹਾਂ, ਇੱਕ ਬੱਚਾ ਵਾ, ਠੀਕ ਹੈ। ਕੀ ਨਾਂ ਉਹਦਾ?
ਤੇ ਮਨਪ੍ਰੀਤ।
ਮਨਪ੍ਰੀਤ। ਇਹ ਇਹਦੇ ਫਾਦਰ ਸਾਹਿਬ ਨੇ।
ਪਹਿਲਾਂ ਮੈਨੂੰ ਇਹ ਦੱਸਿਓ।
ਹਾਂਜੀ।
ਅੱਛਾ, ਠੀਕ ਹੈ ਸਰ ਜੀ।
ਹੂੰ
ਕੋਈ ਲੱਗਦਾ ਆ ਦਿਮਾਗੀ ਪ੍ਰੋਬਲਮ ਆ ਜਾਂ ਮੈਂਟਲੀ ਆ?
ਕੋਈ ਨਹੀਂ ਲੱਗਦੀ। ਨਾ ਨਾ ਨਾ,
ਲੱਗਦਾ ਬਿਜਲੀ ਦਾ ਚੱਕਰ ਜਾਂ ਕੋਈ? ਅੱਛਾ, ਠੀਕ ਹੈ ਸਰ ਜੀ, ਮੇਰੀ ਗੱਲ ਸੁਣਿਓ।
ਕੋਈ ਚੱਕਰ ਨਹੀਂ। ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂਜੀ, ਉਹ ਠੀਕ ਹੈ। ਪੇਟ 'ਚ ਇਨਫੈਕਸ਼ਨ ਆ, ਦੇਖੋ।
ਉਹਦੀ ਦਵਾਈ ਦੇ ਦਿੰਦੇ ਫਿਰ ਆਪਾਂ।
ਦਵਾਈ ਖਾਣੀ ਆ ਤੇ ਐਕਸਰੇ ਕਹਿੰਦੇ ਕਰਾਉਣੇ ਆ।
ਹੂੰ ਐਕਸਰੇ ਕਰਾ ਲਾਂਗੇ ਆਪਾਂ, ਕਰਾ ਲਾਂਗੇ।
ਹੈਂ, ਕਹਿੰਦੇ ਦਿਮਾਗ ਦੇ ਐਕਸਰੇ ਕਰਾਉਣੇ ਆ, ਪੂਰੀ ਬੋਡੀ ਦੇ ਐਕਸਰੇ ਕਰਾਉਣੇ ਆ। ਪਹਿਲਾਂ ਮੈਨੂੰ ਇਹ ਦੱਸੋ, ਬਿਲਕੁਲ ਮੈਂ ਠੀਕ ਹੈ ਨਾ, ਫਾਈਨ ਆ?
ਠੀਕ ਹੈ ਭੈਣੇ, ਬਿਲਕੁਲ ਫਾਈਨ ਆ।
ਤੇ ਫਿਰ ਇਹ ਕਹਿੰਦੇ ਡੈਡੀ ਜੀ, ਡੈਡੀ ਜੀ ਕਹਿੰਦੇ ਕਹਿੰਦੇ ਪਾਗਲ ਆ, ਪਾਗਲ ਹੈ, ਮੈਂਟਲ ਆ, ਕਹਿੰਦਾ ਦੌਰੇ ਪੈਂਦੇ ਆ।
ਨਹੀਂ, ਕੋਈ ਪਾਗਲ ਨਹੀਂ, ਮੇਰੀ ਭੈਣ ਬਿਲਕੁਲ ਠੀਕ ਹੈ। ਇਹਨੂੰ ਪਤਾ ਨਹੀਂ, ਡੈਡੀ ਨੂੰ ਪਤਾ ਪਤਾ ਨਹੀਂ ਇਹਨੂੰ, ਇਹ ਜਵਾਕ ਹੈ।
ਇਹਨੂੰ ਪਤਾ ਨਹੀਂ।
ਤੇ ਇਸ ਤਰ੍ਹਾਂ ਹਾਂ, ਦਵਾਈ ਦਿੰਦੇ ਆ ਪੁੱਤ, ਦਿੰਦੇ ਆ ਦਵਾਈ।
ਹੁਣ ਫਿਰ ਦਵਾਈ ਦੇਣੀ ਆ ਘਰ? ਅਹ, ਚਲੋ ਜਿੱਦਾਂ ਕਰਨੀ ਕਰ ਲਓ।
ਠੀਕ ਹੈ ਭੈਣ, ਠੀਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਨਾ ਬਾਪੂ ਨਾ, ਕਿੱਥੋਂ ਆਏ ਤੁਸੀਂ?
ਇਹ ਸਰ ਜੀ, ਤੁਹਾਨੂੰ ਇਹ ਵੀ ਗੱਲ ਦਾ ਪਤਾ ਇੱਕ?
ਅੱਛਾ, ਕਿ ਦਰਾਜ ਪਿੰਡ, ਜ਼ਿਲ੍ਹਾ ਬਰਨਾਲਾ?
ਦਰਾਜ ਦਰਾਜ ਪਿੰਡ ਤੋਂ। ਹਾਂਜੀ, ਆਏ। ਹਾਂਜੀ।
ਜ਼ਿਲ੍ਹਾ ਬਰਨਾਲਾ, ਠੀਕ ਹੈ, ਠੀਕ।
ਸਰ ਜੀ, ਤੁਹਾਨੂੰ ਇਹ ਵੀ ਗੱਲ ਦਾ ਪਤਾ?
ਕਿੰਨੇ ਕੁ ਸਾਲਾਂ ਤੋਂ ਵੀਰ ਏਦਾਂ? ਪੰਜ ਸਾਲ ਹੋ ਗਏ। ਤੁਹਾਡਾ ਬੇਟਾ ਬਾਪੂ?
ਹਾਂ, ਵਧੀ ਜਾਂਦਾ, ਵਧੀ ਜਾਂਦਾ ਬਸ ਦਿਨੋਂ ਦਿਨ।
ਪਤਾ ਹੈ ਦੁੱਧ
ਠੀਕ ਆ।
ਹਾਂ,
ਅੱਛਾ,
ਬਸ ਡੂਢ ਕੁ ਦੋ ਕੁ ਮਹੀਨੇ ਰਿਹਾ ਬਸ।
ਫੌਜ ਹੈ।
ਹਾਂ, ਦੋ।
ਕੀ ਨਾਮ ਵੀਰੇ ਤੇਰਾ? ਹੈ ਕੁਲਦੀਪ?
ਬਾਬਾ ਨਾਨਕ
ਠੀਕ ਹੈ। ਕੁਲਦੀਪ, ਤੂੰ ਫੌਜ ਚ ਭਰਤੀ ਹੋ ਗਿਆ ਸੀ?
ਤੇ ਉਹਦੀ।
ਖੀਰ ਦਾ ਪ੍ਰਸ਼ਾਦ ਬਣਾਇਆ।
ਤੇ ਹੁਣ ਬਾਪੂ ਕੀ ਕਰਦਾ ਫਿਰ? ਤੁਰਿਆ ਫਿਰਦਾ ਜਾਂ ਘਰੇ ਬੈਠਾ ਰਹਿੰਦਾ ਬਸ?
ਘਰੇ ਵੀ ਨਹੀਂ ਖੜਦਾ ਨਾ, ਜੇ ਘਰੇ ਰਹੇ ਫਿਰ ਵੀ ਠੀਕ ਹੈ।
ਸਾਰਾ ਦਿਨ ਤੁਰਿਆ ਹੀ ਫਿਰਦਾ।
ਹਾਂ ਬਾਹਰ ਹੀ, ਹਾਂ
ਆਏ ਲੰਗਰ
ਗੁੱਸਾ ਤਾਂ ਨਹੀਂ ਕਰਦਾ, ਮਾਰਦਾ ਤਾਂ ਨਹੀਂ ਕਿਸੇ ਦੇ?
ਘਰੇ ਤਾਂ ਪੈਂਦੀ ਪਿੰਡੇ ਨੇੜੇ ਵੀ ਨਹੀਂ ਆਉਂਦਾ। ਜੇ ਮਤਲਬ ਬਾਹਰ ਅੰਦਰ ਤਾਂ ਜੇ ਕੋਈ ਕੋਈ ਮਾੜਾ ਮੋਟਾ ਨੂੰ ਕਹਿੰਦਾ ਫੇਰ ਤਾਂ ਕਹਿੰਦਾ ਨਹੀਂ, ਊਂ ਨਹੀਂ ਊਂ ਨਹੀਂ ਕੁਛ ਕਹਿੰਦਾ ਫਿਰ।
ਕਿੰਨੇ ਸਾਲ ਹੋ ਗਏ ਤੁਸੀਂ ਦੱਸਦੇ ਹੋ?
ਪੰਜ ਸਾਲ ਹੋ ਗਏ ਹੁਣ ਤਾਂ। ਪੰਜ
ਪੰਜ ਸਾਲ ਹੋ ਗਏ। ਤੁਹਾਡੇ ਕਿੰਨੇ ਬੱਚੇ ਆ ਬਾਪੂ?
ਦੋ ਆ, ਦੂਆ ਦਾ ਅੱਡ ਵੱਡਾ ਫੌਜੀ ਆ ਉਹਦਾ ਉਹ
ਦੋ ਬੱਚੇ ਆ। ਇਹਦੀ ਮੈਰਿਜ ਹੋਈ ਸੀ, ਵਿਆਹ ਹੋਇਆ ਇਹ?
ਨਾ।
ਅੱਛਾ, ਇਹ ਮੈਂ ਵਿਆਹ ਨਹੀਂ ਹੋਇਆ। ਇਹ ਤੁਸੀਂ ਵੀ ਫੌਜ ਚੋਂ ਰਿਟਾਇਰ ਹੋ?
ਉਹ ਉਹ ਬਹੁਤ ਜ਼ੋਰ ਲਾਇਆ ਵਾ, ਕੋਈ ਕਰ ਕਰਮਾਂ ਦਾ ਕੋਈ ਦਸ ਪੜ੍ਹਿਆ ਸੀ।
ਇਹ ਕਿੰਨਾ ਪੜ੍ਹਿਆ ਸੀਗਾ? ਦਸ ਪੜ੍ਹ ਕੇ ਫੌਜ 'ਚ ਭਰਤੀ ਹੋ ਗਿਆ ਸੀ।
ਹੋਰ ਪਹਿਲਾਂ ਪੜ੍ਹਾਇਆ ਸੀ, ਫਿਰ ਬਸ ਕਰਮਾਂ ਨੇ ਕੋਈ ਬਸ ਡਾਹ ਨਹੀਂ ਦਿੱਤਾ।
ਅੱਛਾ, ਕਬੱਡੀ ਦਾ ਵੀ ਪਲੇਅਰ ਵਧੀਆ ਸੀ।
ਹਾਂ, ਕਰਮਾਂ ਨੇ ਡਾਹ ਨਹੀਂ ਦਿੱਤਾ ਕੋਈ ਬਸ।
ਦੇਖੋ ਬਾਈ, ਦਰਾਜ ਪਿੰਡ ਆ, ਬਰਨਾਲਾ ਜ਼ਿਲ੍ਹਾ। ਬਾਈ ਹੁਣੀ ਦੱਸਦੇ ਆ ਵੀ
ਦਰਾਜ ਸਾਡਾ ਪਿੰਡ ਹੈ, ਇਹਦਾ ਜੈਮਲ ਸਿੰਘ ਆਪਣਾ।
ਇਹਦਾ ਜੈਮਲ ਸਿੰਘ ਵਾਲਾ।
ਹਾਂ, ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ ਜੀ।
ਕੋਲ ਹੀ ਆ ਸਾਡੇ ਕੋਲ ਕੋਲ ਬਿਲਕੁਲ। ਇਹਦਾ ਮਦਦ ਕਰੀ ਵਿਚਾਰੇ ਨੇ ਇਹਨਾਂ ਨੇ ਬਹੁਤ ਇਹਨਾਂ ਨੇ।
ਠੀਕ ਹੈ, ਠੀਕ ਹੈ। ਅੱਛਾ, ਫਿਰ ਉੱਥੋਂ ਤੁਸੀਂ ਜਾ ਕੇ ਇਹਨੂੰ ਲੈ ਕੇ ਆਏ।
ਹਾਂ ਹਾਂ,
ਇਹ ਵੀਰੇ ਹੁਣੀ ਸਾਡੇ ਕੋਲੇ ਸੇਵਾ ਕਰਾਉਣ ਆਉਂਦੇ ਆ ਦਰਾਜ ਪਿੰਡ ਵਾਲੇ। ਤੇ ਇਹ ਨਾਲ ਕਿਹੜਾ ਪਿੰਡ ਇਹਦਾ ਨਾ?
ਜੈਮਲ ਸਿੰਘ।
ਜੈਮਲ ਸਿੰਘ ਵਾਲਾ। ਵੀਰੇ ਨੂੰ ਲੈ ਕੇ ਆਏ ਨੇ ਇੱਥੇ। ਵੀਰਾ ਕਬੱਡੀ ਦਾ ਪਲੇਅਰ ਸੀ ਵਧੀਆ, ਫੌਜ 'ਚ ਵੀ ਭਰਤੀ ਹੋ ਗਿਆ ਸੀ, ਪਰ ਉੱਥੋਂ ਭੱਜਿਆ ਆ ਦੋ ਤਿੰਨ ਮਹੀਨਿਆਂ ਬਾਅਦ। ਤੇ ਬਾਪੂ ਵੀ ਫੌਜੀ ਆ। ਇੱਕ ਪੁੱਤ ਤਾਂ ਬਾਪੂ ਦਾ ਵਿਆਹ ਵਰੇ, ਆਪ ਦਾ ਅੱਡ ਵਿੱਡ ਆ, ਵਧੀਆ ਆਪਦੇ ਬੱਚੇ ਪਾਲਦਾ, ਵਧੀਆ ਰਹਿੰਦਾ। ਪਰ ਇੱਕ ਇਹ ਆਪਦੀ ਸੋਝੀ ਹੋਈ ਨਹੀਂ, ਕੋਈ ਸਮਝ ਨਹੀਂ, ਕੋਈ ਨਹਾਉਣ ਦੀ ਨਹੀਂ, ਧੋਣ ਦੀ ਨਹੀਂ, ਬੈਠਣ ਦੀ ਨਹੀਂ, ਉੱਠਣ ਦੀ ਨਹੀਂ। ਬਸ ਅਰਦਾਸ ਕਰਿਓ ਵੀਰਾ ਇੱਥੋਂ ਠੀਕ ਹੋ ਕੇ ਜਾਵੇ, ਤੰਦਰੁਸਤ ਹੋ ਕੇ ਘਰੇ ਜਾਵੇ। ਜਿਹੜੀ ਉਮੀਦ ਲੈ ਕੇ ਬਾਪੂ ਆਸ ਲੈ ਕੇ ਇੱਥੇ ਆਇਆ, ਬਾਪੂ ਦੀਆਂ ਆਸਾਂ ਪੂਰੀਆਂ ਹੋਣ, ਆਸਾਂ ਨੂੰ ਬੂਰ ਪਵੇ। ਤੇ ਸੁਖਵਿੰਦਰ ਕਿਵੇਂ ਵੀਰੇ, ਕੀ ਕਹੀ ਜਾਂਦੇ ਆ ਇਹ? ਤੂੰ ਮਾਰਦਾ ਕੁੱਟਦਾ ਆ, ਪਿੰਡ ਦੀ ਪੰਚਾਇਤ ਨੇ ਲਿਖ ਕੇ ਭੇਜਿਆ ਵਾ। ਇਹ ਪਿੰਡ ਗ੍ਰਾਮ ਪੰਚਾਇਤ ਕੁਹਾਰ ਵਾਲਾ ਵੱਲੋਂ, ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਜੀ।
ਇਹ ਗਲਤ ਕੰਮ ਕਰਦੇ ਸਾਰੇ ਗਲਤ। ਰੋਕਣਾ ਮੈਂ ਤੁਹਾਡਾ ਲਾਨਾ, ਮੈਂ ਤੁਹਾਡਾ ਪਿਓ ਆਂ।
ਵਾਹਿਗੁਰੂ ਕਿਰਪਾ। ਚੁੱਪ, ਬਸ ਬਸ, ਸੱਚੇ ਪਾਤਸ਼ਾਹ ਮਿਹਰ ਕਰਨ, ਤੰਦਰੁਸਤੀਆਂ ਬਖਸ਼ਣ ਮੇਰੇ ਵੀਰੇ ਨੂੰ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਮਿਹਰ ਕਰਨ। ਬੇਨਤੀ ਹੈ ਕਿ ਸੁਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਵਾਸੀ ਕੁਹਾਰਵਾਲਾ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਸੁਖਵਿੰਦਰ ਸਿੰਘ ਟੀਟੂ ਪਿਛਲੇ ਕੁਝ ਮਹੀਨਿਆਂ ਤੋਂ ਦਿਮਾਗੀ ਪਰੇਸ਼ਾਨ ਹੈ। ਇਲਾਜ ਆਪ ਜੀ ਦੀ ਸੰਸਥਾ ਮਨੁੱਖਤਾ ਦੀ ਸੇਵਾ ਵੱਲੋਂ ਚੱਲ ਰਿਹਾ ਸੀ। ਕੁਝ ਸਮਾਂ ਦਵਾਈ ਖਾਂਦਾ ਰਿਹਾ, ਹਾਲਾਤ ਕਾਫੀ ਸੁਧਰ ਗਏ ਸੀ। ਇਸ ਨੂੰ ਆਪ ਜੀ ਦੀ ਸੰਸਥਾ ਵਿੱਚ ਛੱਡਿਆ ਗਿਆ ਸੀ। ਕੁਝ ਸਮਾਂ ਰਹਿ ਕੇ ਉੱਥੋਂ ਚਲਾ ਗਿਆ। ਫਿਰ ਇਸਨੇ ਦਵਾਈ ਖਾਣੀ ਬੰਦ ਕਰ ਦਿੱਤੀ। ਹੁਣ ਇਹ ਪਹਿਲਾਂ ਨਾਲੋਂ ਜ਼ਿਆਦਾ ਅਪਸੈਟ ਹੋ ਚੁੱਕਾ ਹੈ। ਜਿਹੜੇ ਬਾਪ ਨੇ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਗੋਦੀ ਚੱਕ ਚੱਕ ਖੜਾਇਆ, ਪਾਲਿਆ, ਅੱਜ ਉਹਨਾਂ ਤੋਂ ਹੀ ਬੱਚਿਆਂ ਨੂੰ ਡਰ ਲੱਗਦਾ ਮ- ਆਪਦੇ ਬਾਪ ਤੋਂ। ਬਸ ਅਰਦਾਸ ਕਰਿਓ ਸੁਖਵਿੰਦਰ ਵੀਰਾ ਇੱਥੋਂ ਠੀਕ ਹੋ ਕੇ ਜਾਵੇ। ਜਿਹੜੇ ਪੰਚਾਇਤ ਦੇ ਪਿੰਡ ਦੇ ਪਤਵੰਤੇ ਸੱਜਣ ਲੈ ਕੇ ਆਏ ਨੇ, ਤੇ ਮਹਾਰਾਜ ਕਿਰਪਾ ਕਰੇ।
ਇਹਨਾਂ ਦਾ ਵੀ ਮਿਹਨਤ ਪੱਲੇ ਪਵੇ, ਵੀਰਾ ਆਪਣਾ ਘਰ-ਬਾਰ ਸਾਂਭੇ, ਜਾ ਕੇ ਆਪਣੇ ਬੱਚਿਆਂ ਨੂੰ ਸਾਂਭੇ। ਤੇ ਇਸੇ ਤਰ੍ਹਾਂ ਹੀ ਇੱਕ ਇਸ ਵੀਰ ਨੂੰ ਲੈ ਕੇ ਆਏ ਨੇ, ਬਜ਼ੁਰਗ ਨੂੰ। ਕਿਹੜੇ ਪਿੰਡੋਂ ਲੈ ਕੇ ਆਏ ਵੀਰੇ?
ਕਾਕੂ ਕਾਕੂ ਵਾਲਾ
ਹੈ ਕਾਕੂਵਾਲ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਜੀ।
ਕੀ ਹੋਇਆ ਵੀਰੇ ਨੂੰ?
ਇਹਨੂੰ ਵੀ ਦਿਮਾਗੀ ਆਈ ਹੈ ਤੇ ਇਹਦੇ ਪਰਿਵਾਰ ਛੱਡ ਕੇ ਚਲਾ ਗਿਆ ਸੀਗਾ ਜੀ, ਤੇ ਉਸ ਤੋਂ ਬਾਅਦ ਮੈਂਟਲੀ ਅਪਸੈਟ ਹੋ ਗਏ ਸੀਗੇ।
ਹੂੰ। ਪਰਿਵਾਰ ਕੌਣ?
ਇਹਦੇ ਜਾਣੀ ਕਿ ਮੈਰਿਜ ਹੋਈ ਸੀਗੀ ਤੇ ਇਹਦੇ ਪਤਨੀ ਛੱਡ ਕੇ ਚਲੀ ਗਈ।
ਬੱਚੇ ਇਹਦੇ ਸੀਗੇ?
ਨਹੀਂ, ਬੱਚੇ ਨਹੀਂ ਹੈਗੇ ਜੀ।
ਤੁਹਾਡਾ ਕੀ ਲੱਗਦਾ ਹੈ?
ਤੇ ਜਾਣੀ ਕਿ ਰਿਲੇਸ਼ਨ ਚ ਤਾਇਆ ਜੀ ਲੱਗਦੇ ਜੀ।
ਧੰਨਵਾਦ ਵੀਰੇ, ਤੂੰ ਲੈ ਕੇ ਆਇਆ ਇੱਥੇ ਹਨਾ, ਬਹੁਤ ਬਹੁਤ ਸ਼ੁਕਰੀਆ। ਇਹ ਵੀ ਬਾਪੂ ਜੀ ਤੁਸੀਂ ਹਾਲਤ ਦੇਖੋ ਵਿਚਾਰੇ ਦੀ,
ਹੁਣ ਤਾਂ ਗੰਦਾ ਨਾਲੀ ਦਾ ਵੀ ਪਾਣੀ ਪੀਂਦਾ ਰਹਿੰਦਾ ਖਾਣੇ ਦੇ ਨਾਲ, ਇਹਦਾ ਬਹੁਤ ਜ਼ਿਆਦਾ ਕੰਡੀਸ਼ਨ। ਨਾਲੀ ਹਾਂਜੀ ਹਾਂਜੀ, ਪਾਣੀ ਪਾਣੀ ਪੀਂਦਾ ਆ, ਕਟੋਰਾ ਜਿਹਾ ਦੇ ਕੋਲ ਹੀ ਆ, ਉਹਦੇ ਨਾਲ ਹੀ ਐਂ ਪਾਣੀ ਪੀਣ ਲੱਗ ਜਾਂਦਾ।
ਗੰਦੇ ਨਾਲੇ ਚੋਂ ਨਾਲੀਆਂ ਚੋਂ ਪਾਣੀ ਪੀ ਜਾਂਦਾ। ਹੂੰ।
ਕੀ ਵੀ ਹੋ ਰਹੀ ਹੈ
ਕੀ ਨਾਮ ਹੈ ਇਹਦਾ ਜੀ?
ਸੁਨਿਆਰਾ ਸਿੰਘ।
ਸੁਨਿਆਰਾ ਸਿੰਘ। ਸੁਨਿਆਰਾ ਸਿੰਘ ਫੜਾ ਦੇ ਮੈਨੂੰ ਆਹ।
ਕੀ ਉਹ ਕੀ ਫੜਾ ਕੀ ਹੈਗਾ?
ਹਾਂ ਦੇ ਦੇ, ਦੇ ਦੇ ਯਾਰ, ਚੱਲ ਦੇ ਦੇ ਮੈਨੂੰ।
ਫੜਾ ਦੇ। ਬਗਲ ਐਵੇਂ ਭਾਂਡਾ ਜਿਹਾ ਹੈਗਾ। ਭਾਂਡਾ ਦੇ ਦੇਣਾ, ਦੇ ਦੇਣਾ ਕੱਢ ਕੇ।
ਆਹੋ ਮੈਨੂੰ ਦੇ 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 ਦੇ। ਨਹੀਂ ਮੈਨੂੰ ਸਾਰਾ ਹੀ ਦੇ ਦੇ ਯਾਰ।
ਸਾਰਾ ਹੀ।
ਨਹੀਂ ਯਾਰ ਸਾਰਾ ਹੀ ਦੇ ਦੇ ਮੈਨੂੰ।
ਇਹਦੇ ਵਿੱਚ ਕੀ ਹੈਗਾ?
ਇਹ ਮੈਂ ਰੱਖਣਾ ਯਾਰ ਸਾਂਭ ਕੇ। ਬਹਿ ਜਾ ਤੂੰ ਸੁਨਿਆਰਿਆ, ਬਹਿ ਜਾ ਸੁਨਿਆਰਿਆ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕੀ
ਬਾਈ ਕੋਲੋਂ ਕਿੰਨੀ ਸਮੈਲ ਆਉਂਦੀ ਆ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਨਹਾਤੇ ਨੂੰ ਵਿਚਾਰੇ ਨੂੰ। ਆਹ ਹੁਣ ਸਰਦੀਆਂ ਲੰਘੀਆਂ, ਐਂ ਗੰਦੇ ਕੱਪੜਿਆਂ 'ਚ ਹੀ ਲੰਘੀਆਂ।
ਬਣਾ ਸਕਦੀ ਹੈ?
ਬਸ ਇਸ ਤਰ੍ਹਾਂ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸ਼ਾਮਲ ਹੁੰਦੇ ਨੇ। ਅੱਜ ਜਿਹੜਾ ਦਵਾਈਆਂ ਦਾ ਲੰਗਰ ਲੱਗਿਆ ਉਹਦੇ ਵਿੱਚ ਇਹ ਸਾਰੀਆਂ ਡਿਟੇਲਸ ਨੇ, ਤੁਸੀਂ ਦੇਖ ਸਕਦੇ ਹੋ। ਓ ਪੀ ਡੀ ਸਤਾਰਾਂ ਸੌ ਸਤਾਰਾਂ ਹੋਈ ਆ, ਰਿਪੀਟ ਚੌਦਾਂ ਸੌ ਬੱਤੀ ਹੋਈ ਆ, ਇਕੱਤੀ ਸੌ ਉਣੰਜਾ ਟੋਟਲ ਮਰੀਜ਼ਾਂ ਦਾ ਚੈੱਕਅਪ ਯਾਨੀ ਕਿ ਦਵਾਈਆਂ ਦਿੱਤੀਆਂ ਗਈਆਂ। ਤੇ ਓ ਪੀ ਡੀ ਬੱਚਿਆਂ ਦੀ ਇੱਕ ਸੌ ਛਿਆਸੀ ਤੇ ਸੰਤਾਲੀ ਰਿਪੀਟ ਹੋਈ ਆ ਤੇ ਦੋ ਸੌ ਬੱਤੀ ਆ ਜਿਹੜੇ ਕੁੱਲ ਬੱਚੇ ਆ। ਇਹਨਾਂ ਦਾ ਕੁੱਲ ਜੋੜ ਬਣਿਆ ਤੇਤੀ ਸੌ ਇਕਿਆਸੀ, ਤੇਤੀ ਸੌ ਇਕਿਆਸੀ ਮਰੀਜ਼ਾਂ ਨੂੰ ਅੱਜ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ। ਅੱਜ ਦੇ ਕੈਂਪ ਵਿੱਚ ਨਵੇਂ ਜਿਹੜੇ ਮਰੀਜ਼ ਆਏ ਨੇ ਚਾਰ ਸੌ ਸੋਲਾਂ ਮਰੀਜ਼ ਅੱਜ ਜਿਹੜੇ ਆ ਨਵੇਂ ਆਏ ਆ, ਤੇ ਵਿੱਚ ਬੱਚਿਆਂ ਨੂੰ ਐਡ ਕਰ ਦਈਏ ਤਾਂ ਮੰਨ ਲਓ ਦੋ ਸੌ ਉਣਾਨਵੇਂ ਮਰੀਜ਼ ਜਿਹੜੇ ਨਵੇਂ ਕੈਂਪ 'ਚ ਆਏ। ਅੱਜ ਰਜਿਸਟ੍ਰੇਸ਼ਨ ਹੋਈ ਸੀ ਦੋ ਸੌ ਚਾਰ ਸੌ ਸੋਲਾਂ ਦੀ, ਪਰ ਉਹਦੇ ਵਿੱਚੋਂ ਦੋ ਸੌ ਉਣਾਨਵੇਂ ਹੀ ਪਹੁੰਚੇ ਸਾਡੇ ਕੋਲੇ। ਤੇ ਇਦਾਂ ਹੀ ਜਿਹੜੇ ਡਾਕਟਰਾਂ ਨੇ ਚੈੱਕਅਪ ਕੀਤੇ ਓ ਪੀ ਡੀ ਬੇਸ ਤੇ ਸਾਰੇ ਹਨ, ਉਹਨਾਂ ਡਾਕਟਰਾਂ ਦੀ ਡਿਟੇਲਸ ਨੇ। ਸਾਡੀ ਇੱਕ ਬੇਨਤੀ ਆ, ਜਿਹੜੇ ਮਰੀਜ਼ ਜਿਵੇਂ ਹੁਣ ਇਸ ਵਾਰ ਕੁੱਲ ਨਵੇਂ ਮਰੀਜ਼ ਜਿਹੜੇ ਦੋ ਸੌ ਤਿਹੱਤਰ ਆਏ ਨੇ, ਇਹਨਾਂ ਦੇ ਵਿੱਚੋਂ ਅਗਲੀ ਵਾਰੀ ਸੌ ਸਵਾ ਸੌ ਮਰੀਜ਼ ਹੀ ਆਉਣਾ, ਅੱਧਿਓਂ ਵੱਧ ਮਰੀਜ਼ ਆਉਣੇ ਨਹੀਂ। ਸਾਡੀ ਬੇਨਤੀ ਹੈ, ਜਦੋਂ ਤੁਸੀਂ ਦਵਾਈ ਲੈਣ ਆਉਂਦੇ ਹੋ ਨਾ ਸਾਡੇ ਕੋਲੇ ਪਹਿਲੀ ਵਾਰ, ਬਾਹਲਿਆਂ ਨੂੰ ਤਾਂ ਇਹ ਉਮੀਦ ਹੁੰਦੀ, ਆਸ ਹੁੰਦੀ ਹੈ ਵੀ ਅਸੀਂ ਮਰੀਜ਼ ਛੱਡ ਹੀ ਆਉਣਾ ਉੱਥੇ ਆਪਦਾ। ਜਦੋਂ ਅਸੀਂ ਰੱਖਦੇ ਨਹੀਂ ਗੇ, ਉਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਨੇ ਨਹੀਂ ਰੱਖਣਾ, ਉਹ ਫੇਰ ਜਾ ਕੇ ਖਹਿੜਾ ਛੱਡ ਦਿੰਦੇ ਆ, ਦਵਾਈ ਦਵੂਈ ਵੀ ਨਹੀਂ ਖਵਾਉਂਦੇ। ਬਸ ਉਹ ਤਾਂ ਇਸ ਉਮੀਦ ਤੇ ਆਉਂਦੇ ਆ ਵੀ ਚਲੋ ਸਾਡਾ ਖਹਿੜਾ ਛੁੱਟ ਜੂ, ਅਸੀਂ ਉਹਨੂੰ ਛੱਡ ਆਵਾਂਗੇ ਉੱਥੇ। ਪਰ ਬੇਨਤੀ ਹੈ, ਜੇ ਤੁਸੀਂ ਛੇ ਮਹੀਨੇ ਸਬਰ ਰੱਖ ਕੇ ਦਵਾਈ ਖਵਾਓ ਨਾ, ਤੁਹਾਨੂੰ ਛੱਡਣ ਦੀ ਮਰੀਜ਼ ਲੋੜ ਹੀ ਨਹੀਂ। ਤੁਹਾਡੇ ਘਰ ਦੇ ਕੰਮ ਕਰੂਗਾ ਉਹ, ਆਪਣਾ ਆਪ ਨੂੰ ਸਾਂਭਣ ਜੋਗਾ ਹੋ ਜਾਊਗਾ। ਪਰ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ, ਸਬਰ ਦੇ ਨਾਲ ਛੇ ਮਹੀਨੇ ਦਵਾਈ ਜ਼ਰੂਰ ਖਵਾਓ।
ਜੈ ਲక్ష్ਮੀ
ਐ ਨਾ ਸੋਚੋ ਵੀ ਬਸ ਇਹਨੂੰ ਆਪਾਂ ਲਾਇਆ ਹੋਣਾ ਗਲੋਂ ਤੇ ਛੱਡਿਆ ਹੋਣਾ ਵਾ।
ਲక్ష్ਮੀ ਨਾਰਾਇਣ ਨਾਰਾਇਣ ਨਾਰਾਇਣ।
ਇਸ ਕਰਕੇ ਅੱਜ ਵੀ ਇੱਥੇ ਜਿੰਨੇ ਪੇਸ਼ੈਂਟ ਅਸੀਂ ਰੱਖੇ ਆ, ਇਹ ਉਹ ਮਰੀਜ਼ ਰੱਖੇ ਆ ਜਿਹੜੇ ਲੋੜਵੰਦ ਸੀਗੇ।
ਬੰਮ ਬੰਮ ਬੋਲੇ ਜੈ ਮਹਾਕਾਲ। ਪਾਗਲ ਨੇ ਬੋਲੀ ਇਹਨਾਂ ਨੇ। ਕਹਿੰਦਾ ਆਇਆ ਪਿਆ ਤੂੰ ਇਹਦਾ ਪਊਗਾ।
ਦੇਖੋ
ਯਾਦ ਰੱਖ ਲੈ ਬਣਾਇਆ।
ਇੱਧਰ ਇੱਧਰ ਇੱਧਰ, ਚਲੋ ਉੱਥੇ ਬੈਠ ਵੀਰੇ, ਚਲੋ ਉੱਥੇ ਚੱਲ।
ਕੱਪੜੇ ਖਾਣਾ ਕੰਮ ਨਾ ਕਰ ਮੇਰੇ, ਮੈਨੂੰ ਮਰਵਾਏਗਾ ਨਾਲੇ ਆਪ ਮਰੇਗਾ।
ਏਦਾਂ ਜਿਨ੍ਹਾਂ ਨੂੰ ਐਂ ਆਪਦੀ ਵੀ ਸੋਝੀ ਨਹੀਂ, ਇਕੱਲੇ ਹੀ ਬੋਲੀ ਜਾਂਦੇ ਆ ਹਨਾ, ਇਹਨਾਂ ਨੂੰ ਥੋੜਾ ਜਿਹਾ ਮਾਣ ਸਤਿਕਾਰ, ਪਿਆਰ, ਆਪਣਾਪਣ ਤੇ ਫਿਰ ਦਵਾਈ, ਫਿਰ ਫਰਕ ਪੈਂਦਾ। ਜੇ ਹੁਣ ਇਕੱਲਾ ਅੰਦਰ ਕਮਰੇ 'ਚ ਬੰਦ ਬੈਠਾ ਬੰਦਾ, ਉਹਨੂੰ ਕਿਸੇ ਨੇ ਬੁਲਾਉਣਾ ਨਹੀਂ, ਚਲਾਉਣਾ ਨਹੀਂ, ਰੋਟੀ ਖਾ ਲਈ ਬਸ ਪੈ ਗਿਆ, ਉਹਨੂੰ ਫਿਰ ਚਾਹੇ ਦਵਾਈ ਵੀ ਦੇਈ ਚੱਲੋ, ਦਵਾਈ ਨਾਲ ਵੀ ਫਰਕ ਨਹੀਂ ਪੈਣਾ ਫਿਰ।
ਮਰੂਗਾ ਇਹ ਮੈਥੋਂ ਮਰੂਗਾ ਓਏ ਇਹ, ਬਚਾ ਲਓ ਜੀ ਇਹਨੂੰ ਬਾਬਾ ਜੀ, ਮਰ ਜੂਗਾ ਮੈਥੋਂ, ਐਵੇਂ ਫਾਇਦਾ ਕੁਛ ਨਹੀਂ।
ਬਹਿ ਜਾ ਬਹਿ ਜਾ ਬਹਿ ਜਾ ਪੁੱਤ, ਬਹਿ ਜਾ,
ਜਾਂ ਮੈਂ ਇਹ ਹੱਥ ਨਾਲ ਮਾਰ ਦੂੰਗਾ ਜਾਂ ਇਹ ਹੱਥ ਨਾਲ ਟੰਗ ਦੂੰ ਮੇਰੇ, ਮੈਂ ਬੱਕਰਾ ਟੰਗ ਦੂੰਗਾ ਦੁਕਾਨਾਂ ਤੇ ਬੱਕਰਾ ਹੀ ਟੰਗਿਆ ਪਿਆ ਹੁੰਦਾ ਗਰਦਨ ਲਾ ਕੇ ਆਏ ਟੰਗ ਦੂੰ।
ਬਸ ਬਸ, ਬਹਿ ਜਾ ਬਹਿ ਜਾ ਬਹਿ ਜਾ ਵੀਰੇ,
ਚੁੱਪੇ ਨਹੀਂ ਕਰਦਾ ਮੈਂ।
ਬਹਿ ਜਾ ਬਹਿ ਜਾ ਬਸ
ਪਾਗਲ ਭੌਂਕੀਆਂ ਦੇ ਸੰਗਤ ਬੈਠੀ ਹੈ ਗੁਰੂ ਦੀ।
ਬਸ ਵੀਰੇ, ਬਸ ਬਸ,
ਨਹੀਂ ਮੈਂ ਟਲਿਆ ਸੀ ਬਾਬਾ ਜੀ, ਵੀ ਟਲਿਆ ਹੀ ਠੀਕ ਹੈ ਭੈਣ ਦਾ ਯਾਰ, ਐਵੇਂ ਮਰ ਜੂ ਕੋਈ ਮੇਰੇ ਹੱਥ ਜਾਂ ਮੈਨੂੰ ਕੋਈ ਮਾਰ ਦੂ,
ਚੱਲ ਕੋਈ ਨਾ, ਕੋਈ ਨਾ, ਚੱਲ ਕੋਈ ਨਾ। ਤੇ ਚਲੋ ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ ਜੀ ਇਸ ਦਵਾਈਆਂ ਦੇ ਲੰਗਰ ਦੇ ਵਿੱਚ, ਜਿੱਥੇ ਗੁਰੂ ਦੀ ਕਿਰਪਾ ਦੇ ਨਾਲ ਸੰਗਤਾਂ ਪਹੁੰਚਦੀਆਂ ਇੰਨੀ ਵੱਡੀ ਗਿਣਤੀ 'ਚ, ਉੱਥੇ ਜਿਹੜੇ ਇਹ ਮਰੀਜ਼ ਆ ਜਿਹੜੇ ਬਹੁਤ ਕ੍ਰਿਟੀਕਲ ਕੰਡੀਸ਼ਨ ਸਾਡੇ ਕੋਲੇ ਪਹੁੰਚਦੇ ਆ, ਉਹਨਾਂ ਵਾਸਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਇੱਕ ਉਪਰਾਲਾ ਕੀਤਾ।
ਮਾਰ ਦੂੰ ਮੈਂ। ਚਲੋ ਇੱਥੋਂ ਇਹਨੂੰ ਚੜਾਉਣਾ ਜੀਜੇ ਨੂੰ ਆਪਦੇ ਨੂੰ।
ਸਾਡੇ ਕਲਯੁਗੀਆਂ ਦੇ ਰਾਹੀਂ ਇਹ ਸੇਵਾ ਮਹਾਰਾਜ ਸੱਚੇ ਵੱਲ ਪਾਤਸ਼ਾਹ ਵੱਲੋਂ ਲਈ ਜਾਂਦੀ ਆ। ਬਸ ਅਰਦਾਸ ਕਰਿਓ ਕਿ ਸਾਰੇ ਠੀਕ ਹੋਣ, ਤੰਦਰੁਸਤ ਹੋਣ, ਚੜ੍ਹਦੀ ਕਲਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।